Hoshiarpur ਦੇ ਪਿੰਡ ਡਡਿਆਣਾ ਵਿੱਚ ਹੋਏ ਸਰਪੰਚ ਕਤਲ ਮਾਮਲੇ ਵਿੱਚ ਪੁਲਿਸ ਨੇ ਇੱਕ ਮੁਲਜ਼ਮ ਦੀ ਗ੍ਰਿਫਤਾਰੀ ਕੀਤੀ ਹੈ, ਲੇਕਿਨ ਸਰਪੰਚ ਦੇ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਵੱਲੋਂ ਅੱਡਾ ਦੋ ਸੜਕਾਂ ਬੰਦ ਕਰਕੇ ਮੁੱਖ ਸੜਕ ਜਾਮ ਕਰ ਦਿੱਤੀ ਗਈ ਹੈ। ਪਰਿਵਾਰ ਨੇ ਅਣਮਿੱਥੇ ਸਮੇਂ ਲਈ ਧਰਨੇ ਦਾ ਐਲਾਨ ਕਰ ਦਿੱਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਸਾਰੇ ਕਾਤਲ ਫੜੇ ਨਹੀਂ ਜਾਂਦੇ, ਉਦੋਂ ਤੱਕ ਨਾ ਤਾਂ ਸੰਸਕਾਰ ਹੋਵੇਗਾ ਤੇ ਨਾ ਹੀ ਧਰਨਾ ਖਤਮ ਹੋਵੇਗਾ। ਇਸ ਦੇ ਨਾਲ ਹੀ ਪੁਲਿਸ ਨੂੰ ਕਾਤਲਾਂ ਦੀ ਗ੍ਰਿਫਤਾਰੀ ਦੇ ਲਈ 6 ਜਨਵਰੀ 2024 12 ਵਜੇ ਤੱਕ ਦਾ ਅਲਟੀਮੇਟਮ ਦੇ ਦਿੱਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜੇ ਕਾਤਲ ਨਾ ਫੜੇ ਗਏ ਤਾਂ ਪੂਰਾ ਹੁਸ਼ਿਆਰਪੁਰ ਬੰਦ ਕਰਵਾਇਆ ਜਾਵੇਗਾ।
ਰਣਨੀਤੀ ਪੁਲਿਸ ਵੱਲੋਂ ਸੂਚਿਤ ਕੀਤਾ ਗਿਆ ਹੈ ਕਿ ਇੱਕ ਦੋਸ਼ੀ ਫੜਿਆ ਗਿਆ ਆ, ਪਰ ਅਸੀਂ ਹੁਣ ਸਾਥੀ ਭੇਜ ਰਹੇ ਹਾਂ ਜੀ ਪਹਿਚਾਣ ਕਰਾਉਣ ਦੇ ਲਈ ਔਰ ਸਾਡੀ ਪੁਰਜ਼ੋਰ ਮੰਗ ਹੈ, ਧਰਨਾ ਸਾਡਾ ਅਣਮਿੱਥੇ ਸਮੇਂ ਲਈ ਐਜ਼ it ਚੱਲੇਗਾ ਇਹੋ। ਔਰ ਕੱਲ 12 ਵਜੇ ਤੱਕ ਦਾ ਪੁਲਿਸ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਆ ਔਰ 12 ਵਜੇ ਤੱਕ ਜੇਕਰ ਕਿਸੇ ਵੀ ਦੋਸ਼ੀ ਦੀ ਜਾਂ ਬਾਕੀ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਪੂਰਾ ਜ਼ਿਲ੍ਹਾ ਮੁਕੰਮਲ ਬੰਦ ਕੀਤਾ ਜਾਵੇਗਾ। ਔਰ ਸਾਰੇ ਦੁਕਾਨਦਾਰ ਵੀਰਾਂ ਨੂੰ, ਵਪਾਰੀਆਂ ਨੂੰ ਬੇਨਤੀ ਹੈ, ਇਸ ਰੋਸ਼ ਦੇ ਵਿੱਚ ਸਾਨੂੰ ਕੋਆਪਰੇਟ ਕਰਨ ਔਰ ਸਾਡੇ ਨਾਲ ਹੋ ਕੇ, ਕਿਉਂਕਿ ਅੱਜ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਹੈ, ਇੱਕ ਰਾਜਨੀਤਿਕ ਸੋਚ ਦੇ ਤਹਿਤ ਖਤਮ ਕੀਤਾ ਜਾ ਰਿਹਾ। ਕੋਈ ਵੀ ਚਿਹਰਾ ਜੇਕਰ ਉੱਠਦਾ ਹੈ, ਇਹ ਸਾਡੇ ਸੰਦੀਪ ਚੀਨਾ ਜੀ ਜੋ ਕਿ ਹਰ ਗਰੀਬ ਰੁਤਬੇ ਨਾਲ ਖੜਦੇ ਸੀਗੇ, ਮਾੜੇ ਟਾਈਮ ਤੇ ਖੜਦੇ ਸੀ, ਲੜਕੀਆਂ ਦੇ ਵਿਆਹ ਤੱਕ ਕਰਵਾਉਂਦੇ ਸੀਗੇ ਔਰ ਬੱਚਿਆਂ ਦੀ ਪੜ੍ਹਾਈ ਵੀ ਕਰਵਾਉਂਦੇ ਸੀਗੇ, ਕਈਆਂ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰਵਾਇਆ, ਉਹਨਾਂ ਦਾ ਇਲਾਜ ਵੀ ਕਰਵਾਇਆ, ਹਰ ਇੱਕ ਦੇ ਨਾਲ ਖੜਦੇ ਸੀਗੇ। ਔਰ ਇਹਨਾਂ ਨੂੰ ਜਿਹੜੇ ਚਿਹਰੇ ਸਾਹਮਣੇ ਆ ਕਿ ਤਿੰਨ ਦੋਸ਼ੀ ਆ ਜੀ, ਪੁਲਿਸ ਕਰ ਰਹੀ ਹੈ ਕਿ ਇਹਨਾਂ ਨੇ ਗੋਲੀ ਚਲਾਈ ਆ, ਪਰ ਸਾਡੀ ਮੰਗ ਹੈ ਜਿਹੜਾ ਉਹਨਾਂ ਦੇ ਪਿੱਛੇ ਹੈ ਉਹ ਵੀ ਦੋਸ਼ੀ ਸਾਹਮਣੇ ਲਿਆਂਦਾ ਜਾਵੇ, 101 120 ਦੇ ਵਿੱਚ ਉਹਨੂੰ ਵੀ ਵਿੱਚ ਇੰਪਲੀਕੇਟ ਕੀਤਾ ਜਾਵੇ ਮੁਕੱਦਮੇ ਦੇ ਵਿੱਚ। ਇਹ ਦੋਸ਼ੀਆਂ ਤੱਕ ਨਹੀਂ ਹੈਗੀ ਸਾਡੀ ਮੰਗ, ਸਾਡੀ ਮੰਗ ਜਿਹੜਾ ਇਹਨਾਂ ਦੇ ਪਿੱਛੇ ਹੈ, ਕਿਉਂਕਿ ਇਹ ਲੋਕ, ਇਹ ਸੋਚਣ ਵਾਲੀ ਗੱਲ ਹੈ, 2.5-3 ਲੱਖ ਦਾ ਅਸਲਾ ਉਹਨਾਂ ਤੋਂ ਕਿੱਥੋਂ ਆ ਗਿਆ? ਉਹਨਾਂ ਦੀ ਆਪਣੀ ਇੱਕ ਨਿੱਜੀ ਜ਼ਿੰਦਗੀ ਦੇ ਉਹਨੇ ਯੋਗ ਨਹੀਂ ਹੈਗੇ, ਉਹ ਇੰਨੇ ਯੋਗ ਨਹੀਂ ਹੈਗੇ ਸਾਡੇ ਇਸ ਸ਼ੇਰ ਨੂੰ ਹੱਥ ਪਾ ਜਾਣ। ਇਹ ਸੋਚੀ ਸਮਝੀ ਸਾਜ਼ਿਸ਼ ਹੈ, ਪਲੈਨਿੰਗ ਆ ਔਰ ਇਹਦੇ ਪਿੱਛੇ ਇੱਕ ਜ਼ਰੂਰ ਰਾਜਨੀਤਿਕ ਸੋਚ ਹੈ। ਔਰ ਜਿਹੜੇ ਵੀ ਇਹਨਾਂ ਨੌਜਵਾਨ ਹਥਿਆਰਿਆਂ ਦੇ ਕੋਲੋਂ ਸਾਡੇ ਵੀਰ ਦਾ ਕਤਲ ਕਰਵਾਇਆ ਗਿਆ ਹੈ, ਉਹਦੇ ਤੇ ਗੋਲੀਆਂ ਚਲਵਾਈਆਂ ਗਈਆਂ ਹਨ, ਸਾਨੂੰ ਉਹ ਚਿਹਰੇ ਵੀ ਨਾਲ ਚਾਹੀਦੇ ਆ। ਇਹਨਾਂ ਤਿੰਨਾਂ ਦੋਸ਼ੀਆਂ ਦੇ ਨਾਲ ਨਾਲ ਉਹ ਚਿਹਰੇ ਵੀ ਸਾਨੂੰ ਨਾਲ ਚਾਹੀਦੇ ਆ। ਸਾਡੇ
ਅੱਜ ਸਵੇਰੇ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਸਮਾਂ ਮੰਗ ਰਹੇ ਆ ਥੋੜਾ ਜਿਹਾ, ਕਹਿੰਦੇ ਸਾਨੂੰ ਪਰਿਵਾਰ ਆ ਜਾਂ ਜਥੇਬੰਦੀਆਂ ਥੋੜਾ ਜਿਹਾ ਸਮਾਂ ਦੇਣ, ਜਿਵੇਂ ਹੀ ਤਿੰਨੋਂ ਦੋਸ਼ੀ ਕਾਬੂ ਹੋ ਜਾਂਦੇ ਆ ਫਿਰ ਜਿਹੜੀ ਉਹ ਡੂੰਘਾਈ ਨਾਲ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਸਖਤਾਈ ਨਾਲ ਕਿ ਪਿੱਛੇ ਹੈ ਕਿਹੜੀ ਰੀਜ਼ਨ ਆ ਜਾਂ ਕੀ ਇਹ ਕਾਰਨ ਹੋਇਆ ਜੀ।
ਪੁਲਿਸ ਕੱਲ੍ਹ ਦਾ ਹੀ ਸਮਾਂ ਮੰਗ ਰਹੀ ਹੈ। ਜੇ ਹੁਣ ਤੱਕ ਦੀ ਗੱਲ ਕਰੀਏ ਕਰੀਬ 28 ਘੰਟੇ ਹੋ ਗਏ ਆ, ਔਰ ਪੁਲਿਸ ਚਾਵੇ ਤਾਂ 2 ਘੰਟੇ ਵੀ ਬਹੁਤ ਹੈ ਦੋਸ਼ੀਆਂ ਨੂੰ ਫੜਨ ਦੇ ਲਈ, ਜੇ ਪੁਲਿਸ ਚਾਵੇ। ਪਰ ਅਸੀਂ ਵੀ ਸੰਵਿਧਾਨ ਦੇ ਅੰਦਰ ਰਹਿ ਕੇ ਕੋਈ ਵੀ ਕਾਨੂੰਨ ਹੱਥ 'ਚ ਨਹੀਂ ਲੈਂਦੇ। ਹਰ ਇੱਕ ਨੂੰ, ਪਬਲਿਕ ਨੂੰ, ਸਾਰੇ ਨੌਜਵਾਨਾਂ ਨੂੰ ਵੀ ਇਹੀ ਕਹਿੰਦੇ ਆ ਕਿ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ ਔਰ ਸੰਵਿਧਾਨ ਦੇ ਜ਼ਰੀਏ ਕਾਨੂੰਨ ਵਿਵਸਥਾ ਸਾਡੇ ਵੱਲੋਂ ਕਿਸੇ ਵੱਲੋਂ ਭੰਗ ਨਹੀਂ ਕੀਤੀ ਜਾਵੇਗੀ। ਸ਼ਾਂਤਮਈ ਢੰਗ ਦੇ ਨਾਲ ਅਣਮਿੱਥੇ ਸਮੇਂ ਤੱਕ ਇਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਕੱਲ 12 ਵਜੇ ਤੱਕ ਦਾ ਪੁਲਿਸ ਪ੍ਰਸ਼ਾਸਨ ਕੋਲ ਟਾਈਮ ਆ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ। ਕੱਲ 12 ਵਜੇ ਤੋਂ ਬਾਅਦ ਮੁਕੰਮਲ ਜ਼ਿਲ੍ਹਾ hoshiarpur ਬੰਦ ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਲੋੜ ਪਈ ਤਾਂ ਪੂਰਾ ਪੰਜਾਬ ਬੰਦ ਦੀ ਵੀ ਕਾਲ ਦਿੱਤੀ ਜਾਵੇਗੀ।